ਉਸਤਾਦ ਜੀ, ਆਹ ਗੱਲ ਨਾ ਅੱਧੀ ਅਧੂਰੀ ਨਾ ਕਰਿਆ ਕਰੋ, ਇਹਨੂੰ ਪੂਰੀ ਕਰਿਆ ਕਰੋ। ਬੋਲਣ ਲੱਗੀ ਸੀ ਪਰ ਰੁਕ ਗਈ।
ਦੇਖੋ ਮੰਮੀ ਜੀ, ਤੁਸੀਂ ਮੈਨੂੰ ਬੁਲਾਇਆ, ਮੈਂ ਤੁਹਾਡਾ ਮਾਨ ਰੱਖਿਆ, ਮੈਂ ਆ ਗਈ। ਹੁਣ ਤੁਸੀਂ ਵੀ ਮੇਰਾ ਮਾਨ ਰੱਖ ਲਓ।
ਰਾਣੀਏ, ਆਹੀ ਗੱਲ ਤਾਂ ਅਸੀਂ ਦੋਨੋਂ ਮਾਵਾਂ ਧੀਆਂ ਇਹਨੂੰ ਪੁੱਛਦੀਆਂ ਪਈਆਂ ਕਿ ਅੱਜ ਤੂੰ ਬੜਾ ਖੁਸ਼ ਜਿਹਾ, ਪਰ ਰਿਸ਼ਤਾ ਵੀ ਹਜੇ ਕੋਈ ਨਹੀਂ ਹੋਇਆ। ਜੇ ਤੈਨੂੰ ਕੁਛ ਦੱਸਦਾ ਨਾ ਤਾਂ ਪੁੱਛ ਜਰਾ ਕਿ ਇਹਨੂੰ।
ਕਿੱਦਾਂ ਫਿਰ ਲੱਗਾ ਝਟਕਾ? ਤੇ ਜੇ ਮਾਫੀ ਦਾ ਪਲਾਨ ਨਾ ਬਣਿਆ ਤੇ ਫੇਰ ਇਸ ਘਰ ਚੋਂ ਲੋਏ ਲੋਏ ਨਿਕਲਿਓ। ਉਹ ਦੇਖ ਲਿਆ ਫਿਰ, ਸੁਣ ਲਿਆ ਆਪਣੇ ਕੰਨਾਂ ਨਾਲ ਕਿੰਨੀ ਲਾਪਾ ਕਰਕੇ ਆਈ ਆ ਅੰਦਰ। ਆ ਦੇਖੀ ਹੁਣ 10 ਮਿੰਟਾਂ ਬਾਅਦ ਤੇਰੇ ਪੈਰਾਂ 'ਚ ਡਿੱਗ ਕੇ ਆ ਕੇ ਮਾਫੀ ਨਾ ਨਾ ਮੰਗੀ ਤੇ ਫੇਰ ਮੈਨੂੰ ਕਹੀ।
ਵਾਹ ਮੰਮੀ, ਤੁਸੀਂ ਤਾਂ ਸਵਾਦ ਹੀ ਲਿਆਤਾ। ਮੈਨੂੰ ਲੱਗਿਆ ਅੰਦਰ ਤੁਸੀਂ ਕੁਝ ਹੋਰ ਕਹੋਗੇ ਤਾਂ ਮੈਨੂੰ ਆ ਕੇ ਕੁਝ ਹੋਰ ਦੱਸੋਗੇ। ਹੁਣ ਤਾਂ ਗੱਲ ਦਾ ਮਜ਼ਾ ਹੀ ਆ ਗਿਆ।
ਉਹ ਨਹੀਂ ਭਾਈ, ਜੋ ਸਹੀ ਹੈ ਉਹ ਸਹੀ ਹੈ। ਜੇ ਹੁਣ ਛੋਟਾ ਬੰਦਾ ਆ ਕੇ ਵੱਡੇ ਬੰਦੇ ਤੇ ਹੱਥ ਚੱਕੇ ਫਿਰ ਉਹ ਵੀ ਤਾਂ ਗਲਤ ਹੈ ਨਾ।
ਪਰ ਮੰਮੀ, ਮੈਨੂੰ ਲੱਗਦਾ ਨਹੀਂ ਆ ਲਵਪ੍ਰੀਤ ਜੀ ਮੇਰੇ ਤੋਂ ਆ ਕੇ ਮਾਫੀ ਮੰਗੂਗੀ। ਆ ਫਿੱਕੀ ਜੀ ਸੌਰੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਮੈਨੂੰ ਚਾਹੀਦੀ ਨਹੀਂ, ਤੇ ਪੈਰਾਂ ਵਿੱਚ ਆ ਕੇ ਮੈਨੂੰ ਨੀ ਲੱਗਦਾ ਉਹ ਮਾਫੀ ਮੰਗੂਗੀ ਡਿੱਗ ਕੇ।
ਉਹ ਫੇਰ ਤੈਨੂੰ ਪਤਾ ਹੀ ਹੈ, ਮੈਂ ਤਾਂ ਫਿਰ ਕਹਿਤਾ ਜੇ ਮਾਫੀ ਨਹੀਂ ਮੰਗਣੀ ਤਾਂ ਆਪਣਾ ਬੋਰੀ ਬਿਸਤਰਾ ਗੋਲ ਕਰੋ ਤੇ ਫਿਰ ਚਲੋ ਇੱਥੋਂ। ਉਹ ਘਰੋਂ ਕੱਢਣ ਵਾਲੀ ਸਲਾਹ ਤਾਂ ਪਹਿਲੇ ਵੀ ਮੇਰੇ ਦਿਲ 'ਚ ਆਈ ਸੀ, ਪਰ ਮੈਂ ਕਿਹਾ ਕੋਈ ਨਹੀਂ, ਸੈੱਟ ਹੋ ਜਾਣਗੇ ਆਪੇ। ਤੇ ਹੁਣ ਜੇ ਆਪਾਂ ਇਹਨੂੰ ਘਰੋਂ ਕੱਢ ਦਾਂਗੇ ਤੇ ਜਾਣਗੇ ਕਿੱਥੇ? ਇੱਕ ਚਾਚਾ ਚਾਚੀ ਹੈ, ਉਹ ਤਾਂ ਆਪਾਂ ਪਹਿਲੇ ਹੀ ਧੜਕਾਤੇ ਸੀਗੇ। ਉਹ ਰਹੀ ਗੱਲ ਆਪਣੇ ਦੇ ਪੇਕਿਆਂ ਦੀ, ਉਹ ਤਾਂ ਇਹਨੂੰ ਪਹਿਲੇ ਹੀ ਬੇਦਖਲ ਕਰਨੇ ਨੂੰ ਫਿਰਦੇ ਆ।
ਵੈਸੇ ਮੰਮੀ, ਸਾਰਾ ਕੁਝ ਨਾ ਦਿਮਾਗ 'ਚ ਫਿੱਟ ਕਰੀ ਫਿਰਦੇ ਹੋ, ਕਿਹੜੇ ਵੇਲੇ ਕਿਹੜੀ ਚਾਲ ਚੱਲਣੀ ਹੈ।
ਬਸ ਫਿਰ ਜੇ ਘਰ 'ਚ ਰਹਿਣਾ ਹੈ ਤੇ ਆ ਕੇ ਮਾਫੀ ਮੰਗਣ, ਨਹੀਂ ਤਾਂ ਫਿਰ ਮੈਂ ਵੀ ਨਹੀਂ ਰੱਖਣਾ ਤੇ ਰੱਖਣਾ ਇਹਨਾਂ ਨੂੰ ਬਾਹਰ ਵੀ ਕਿਸੇ ਨੇ ਨਹੀਂ।
ਮੰਮੀ ਜੀ, ਮੈਨੂੰ ਆਏ ਨੂੰ ਹਜੇ 2 ਮਹੀਨੇ ਵੀ ਨਹੀਂ ਹੋਏ ਤੇ ਲਵਪ੍ਰੀਤ ਇੱਥੇ ਪਿਛਲੇ 8-9 ਸਾਲਾਂ ਤੋਂ ਰਹਿ ਰਹੀ ਹੈ, ਤੇ ਤੁਸੀਂ ਲਵਪ੍ਰੀਤ ਤੋਂ ਇੰਨੀ ਛੇਤੀ ਅੱਕ ਗਏ? ਵੈਸੇ ਮੰਮੀ, ਤੁਸੀਂ ਲੈ ਕੇ ਆਏ ਹੋ ਮੈਨੂੰ ਪੋਤੇ ਦੀ ਆਸ ਵਿੱਚ, ਤੇ ਜਿਹੜਾ ਪਹਿਲਾਂ ਹੀ ਪੋਤਾ ਵਾ ਤੁਸੀਂ ਉਹਨੂੰ ਘਰੋਂ ਬਾਹਰ ਕੱਢੀ ਜਾਂਦੇ ਹੋ।
ਉਹ ਜੇ ਪੋਤੇ ਦੇ ਮਾਪੇ ਨੇ ਮੇਰੀ ਘਰ 'ਚ ਇੱਜ਼ਤ ਹੀ ਨਹੀਂ ਕਰਨੀ ਤੇ ਮੈਂ ਪੋਤੇ ਦਾ ਅਚਾਰ ਪਾਣਾ? ਹੁਣ ਮੇਰੇ ਕਰਕੇ ਸਵਰਨੇ ਨੇ ਆਪਣੀ ਪਹਿਲੀ ਘਰਵਾਲੀ ਨੂੰ ਬਾਹਰ ਕੱਢਤਾ ਤੇ ਤੈਨੂੰ ਲੈ ਕੇ ਆਇਆ, ਤੇ ਹੁਣ ਮੈਂ ਤੈਨੂੰ ਹੀ ਦੇਖੂੰਗੀ। ਉਹ ਜਾਣਾ ਇਹਨਾਂ ਨੇ ਕਿਤੇ ਨਹੀਂ, ਬਸ ਤੂੰ ਨਾ 5 ਮਿੰਟ ਬਾਅਦ ਇੱਥੇ ਹੀ ਖੜ ਕੇ ਤਮਾਸ਼ਾ ਦੇਖੀ। ਉਹ ਹਾਂ, ਫਿਰ ਸੋਚਿਆ ਕੁਝ ਦੋਨਾਂ ਨੇ ਕਿ ਬੈਗ ਪੈਕ ਕਰਨੇ 'ਚ ਬਿਜ਼ੀ ਹੋ? ਉਹ ਹੁਣੇ ਦੇਖੀ ਲਵਪ੍ਰੀਤ ਆਊਗੀ ਤੇ ਕਹੂਗੀ, ਰੁਪਾਲੀ ਦੀਦੀ ਸੌਰੀ।
ਬਸ ਮੰਮੀ, ਜੇ ਲਵਪ੍ਰੀਤ ਸੌਰੀ ਮੰਗ ਲਵੇ ਨਾ, ਤੁਸੀਂ ਤਾਂ ਸਵੈਟਰ ਬੁਣਨਾ ਸ਼ੁਰੂ ਕਰ ਦਿਓ ਆਪਣੇ ਪੋਤੇ ਵਾਸਤੇ।
ਮੇਰੀ ਸੁਣੋ ਜੀ ਗੱਲ, ਕਿੱਡੀ ਕੁ ਗੱਲ ਆ, ਮਾਫੀ ਮੰਗਣੀ ਆ, ਮੈਂ ਮੰਗ ਲੈਣੀ ਆ, ਪੈਰੀ ਡਿੱਗ ਕੇ ਮੰਗ ਲੈਣੀ ਆ।
ਜੋ ਮੈਂ ਕਰਦਾ ਪਿਆ ਸੋਚ ਸਮਝ ਕੇ ਕਰਦਾ ਪਿਆ। ਤੁਰ ਹੁਣ ਮੇਰੇ ਨਾਲ।
ਤੁਸੀਂ ਸੋਚ ਸਮਝ ਕੇ ਨਹੀਂ, ਤੁਸੀਂ ਗੁੱਸੇ 'ਚ ਹੋ ਤਾਂ ਤੁਸੀਂ ਹੁਣ ਇਹ ਵਾਲਾ ਫੈਸਲਾ ਲੈਂਦੇ ਪਏ ਹੋ। ਮੈਂ ਤੇ ਕਹਿੰਦੀ ਪਈ ਆ, ਇੱਕ ਮਾਫੀ ਮੰਗਣੀ ਆ, ਮੈਂ ਮੰਗ ਲੈਣੀ ਆ ਤੇ ਗੱਲ ਆਪਾਂ ਖਤਮ ਕਰਦੇ ਆ।
ਲਵਪ੍ਰੀਤ, ਕੁੱਤੇ ਦੀ ਪੂੰਛ ਕਦੇ ਸਿੱਧੀ ਨਹੀਂ ਹੁੰਦੀ। ਜੇ ਤੂੰ ਹੁਣ ਇਹਨਾਂ ਦੇ ਪੈਰੀ ਡਿੱਗ ਕੇ ਮਾਫੀ ਮੰਗਦੀ ਆ, ਇਹਨਾਂ ਨੇ ਨਾ ਫਿਰ ਪੰਗੇ ਲੈਣੇ ਆ ਤੇਰੇ ਨਾਲ। ਚੱਲ ਹੁਣ ਚੱਲੀਏ ਆਪਾਂ।
ਹੱਦ ਕਰਦੇ ਪਏ ਹੋ ਤੁਸੀਂ, ਹੁਣ ਦੀ ਸਿਚੁਏਸ਼ਨ ਦੇਖਦੇ ਪਏ ਹੋ ਤੇ ਮੈਂ ਅੱਗੇ ਦਾ ਸੋਚਦੀ ਪਈ ਆ। ਆਪਾਂ ਜਾਣਾ ਕਿੱਥੇ ਆ? ਜੇ ਆਪਾਂ ਹੁਣ ਘਰੋਂ ਪੈਰ ਪੁੱਟਦੇ ਆ ਨਾ, ਤੇ ਇਹ ਆਪਣੀ ਬੇਵਕੂਫੀ ਹੋਊਗੀ। ਮੈਂ ਤੇ ਇਹ ਕਹਿੰਦੀ ਆ ਕਿ ਮਾਫੀ ਮੰਗ ਲੈਣੇ ਆ, ਅੱਗੇ ਦੀ ਅੱਗੇ ਦੇਖੀ ਜਾਊਗੀ। ਤੁਸੀਂ ਏਦਾਂ ਕਰੋ, ਬੈਗ ਰੱਖੋ ਅੰਦਰ ਤੇ ਏਕਮ ਨੂੰ ਵੀ ਲੈ ਜਾਓ, ਮੈਂ ਮਾਫੀ ਮੰਗ ਕੇ ਆਉਣੀ ਆ।
ਨਾ ਨਾ ਲਵਪ੍ਰੀਤ, ਮੈਂ ਨਹੀਂ ਚਾਹੁੰਦਾ ਕਿ ਮੇਰੀ ਜਨਾਨੀ ਕਿਸੇ ਦੇ ਪੈਰਾਂ 'ਚ ਡਿੱਗੇ।
ਕਹਿਣ ਤੇ ਕਰਨ 'ਚ ਫਰਕ ਹੁੰਦਾ। ਜੇ ਹੈਗੀ ਆ ਹਿੰਮਤ ਤੇ ਚੱਕ ਆਪਣਾ ਝੋਲਾ।
ਭਾਬੀ 2 ਮਿੰਟ। ਤੂੰ ਪਾਗਲ ਹੋਈ ਆ ਜਾਂ ਤੇਰੇ ਦਿਮਾਗ 'ਚ ਫਰਕ ਪੈ ਗਿਆ?
ਹਾਂ, ਪੈ ਗਿਆ ਦਿਮਾਗ 'ਚ ਫਰਕ।
ਆ ਬਹਿ ਜਾ ਟਿੱਕੇ, ਤੂੰ ਕਿੱਥੇ ਨਹੀਂ ਜਾਣਾ।
ਬਸ ਫਿਰ ਮੰਮੀ, ਬਹਿ ਗਈ ਮੈਂ। ਜਾਂ ਤੇ ਇਸ ਘਰ 'ਚ ਹੁਣ ਮੈਂ ਰਹੂੰਗੀ ਤੇ ਜਾਂ ਇਹ। ਵੈਸੇ ਨਾ ਤੁਸੀਂ ਦੋਨੋਂ ਪਿਓ ਪੁੱਤ ਇੱਕੋ ਜਿਹੇ ਹੋ, ਨਾ ਤੁਸੀਂ ਕਿਸੇ ਦੀ ਸੁਣਦੇ ਹੋ ਤੇ ਨਾ ਇਹ ਕਿਸੇ ਦੀ ਸੁਣਦਾ। ਫਿਲਹਾਲ ਮੈਂ ਘਰੋਂ ਪੈਰ ਪੁੱਟਣ ਦੇ ਨਾ ਹੱਕ 'ਚ ਨਹੀਂ ਹੈਗੀ।
ਮੈਨੂੰ ਪਤਾ ਤੂੰ ਕਿਉਂ ਨਹੀਂ ਜਾਣਾ ਚਾਹੁੰਦੀ, ਕਿਉਂਕਿ ਅਸੀਂ ਤੇਰੇ ਪੇਕੇ ਵੀ ਨਹੀਂ ਜਾ ਸਕਦੇ। ਪਰ ਕੋਈ ਗੱਲ ਨਹੀਂ, ਇਨਸਾਨ ਇਨਸਾਨ ਬਾਰੇ ਨਹੀਂ ਸੋਚਦਾ ਨਾ, ਰੱਬ ਤਾਂ ਬੈਠਾ ਨਾ, ਰੱਬ ਤਾਂ ਸੋਚੂਗਾ ਹੀ ਸਾਡੇ ਬਾਰੇ। ਜੋ ਵੀ ਹੋਊਗਾ ਚੰਗੇ ਵਾਸਤੇ ਹੋਊਗਾ। ਚੱਲ ਹੁਣ ਚੱਲੀਏ ਆਪਾਂ।
ਉਹ ਅੱਧਾ ਘੰਟਾ ਹੋ ਗਿਆ, ਹੁਣ ਜਾਓਗੇ ਵੀ? ਬਸ ਚੱਲ ਨਾ ਚੱਲ, ਚੱਲ ਨਾ ਚੱਲ, ਇਹੀ ਕਰੀ ਜਾਂਦੇ ਆ।
ਚੱਲ ਹੁਣ ਬੋਲੀ ਨਾ ਕੁਛ ਹੁਣ।
ਉਹ ਬਸ ਸਲਾਹਾਂ ਜਿਹਾ ਕਰੇ ਜਾਂਦੇ, ਜਾਣਾ ਜੁਣਾ ਹੈ ਨਹੀਂ ਇਹਨਾਂ ਨੇ। ਲਵਪ੍ਰੀਤ, ਅਕਲ ਨੂੰ ਹੱਥ ਮਾਰ, ਮਾਫੀ ਮੰਗ ਤੇ ਪਰਿਵਾਰ ਨੂੰ ਵਾਪਸ ਮੋੜ।
ਆ ਪੈਰ ਨਾ ਕੰਟਰੋਲ 'ਚ ਰੱਖ। ਮਾਤਾ ਸਤਿ ਸ੍ਰੀ ਅਕਾਲ, ਤੈਨੂੰ ਨਵੀਂ ਨੂੰਹ ਮੁਬਾਰਕ ਹੋਣ।
ਮਨਪ੍ਰੀਤ, ਆ ਘਰੋਂ ਪੈਰ ਪੁੱਟਣ ਨਾਲ ਨਾ ਕਿਸੇ ਦੀਆਂ ਅੱਜ ਤੱਕ ਤਰੱਕੀਆਂ ਨਹੀਂ ਹੋਈਆਂ। ਹਜੇ ਵੀ ਸਮਾਂ ਹੈ, ਇੱਕ ਮਾਫੀ ਹੋਈ ਆ, ਮੰਗ ਲਓ।
ਮਾਤਾ, ਗੱਲ ਮਾਫੀ ਦੀ ਨਹੀਂ ਹੈਗੀ, ਹੁਣ ਗੱਲ ਅਣਖ ਦੀ ਆ ਤੇ ਅਣਖ ਹੀ ਰਹੂਗੀ।
ਮਾਤਾ, ਇੱਥੇ ਮੈਂ ਆਪ ਨਹੀਂ ਰਹਿਣਾ ਚਾਹੁੰਦਾ ਜਿੱਥੇ ਮੇਰੀ ਇੱਜ਼ਤ ਨਹੀਂ ਤੇ ਮੇਰੇ ਪਰਿਵਾਰ ਦੀ ਇੱਜ਼ਤ ਨਹੀਂ ਕੋਈ।
ਮਨਪ੍ਰੀਤ ਵੀਰੇ, ਇੱਜ਼ਤਾਂ ਦੀ ਗੱਲ ਕਰਦੇ ਨਾ ਤੁਸੀਂ ਚੰਗੇ ਨਹੀਂ ਲੱਗਦੇ, ਕਿਉਂਕਿ ਇੱਜ਼ਤਾਂ ਨੂੰ ਤਾਰ ਤਾਰ ਨਾ ਤੁਹਾਡੀ ਘਰਵਾਲੀ ਨੇ ਕੀਤਾ ਹੈ।
ਇਹ ਮੇਰੀ ਜਨਾਨੀ ਨੇ ਗਲਤੀ ਕੀਤੀ ਹੈ ਤੇ ਉਹਦੀ ਸਜ਼ਾ ਭੁਗਤਣ ਨੂੰ ਮੈਂ ਤਿਆਰ ਹਾਂ, ਪਰ ਉਹ ਪੈਰਾਂ 'ਚ ਡਿੱਗ ਕੇ ਮਾਫੀ ਨਹੀਂ ਮੰਗੂਗੀ।
ਚਲੋ ਫਿਰ ਲੋਏ ਲੋਏ ਤਿੱਤਰ ਹੋਵੋ, ਵੈਸੇ ਹੀ ਘਰ 'ਚ ਭੀੜ ਬਹੁਤ ਸੀਗੀ।
ਚੰਗਾ ਦਾਦੀ, ਮੈਂ ਚੱਲਾ।
ਚੱਲ।
ਮਾਤਾ।
ਮੰਮੀ, ਤੁਸੀਂ ਆ ਜੋ ਕੁਝ ਵੀ ਕਰਦੇ ਪਏ ਹੋ ਨਾ, ਅੱਗੇ ਜਾ ਕੇ ਪਛਤਾਓਗੇ।
ਓ ਚੱਲ ਤਿੱਤਰ ਹੋ।
ਮੰਮੀ, ਰਾਧਿਕਾ 10 ਮਿੰਟ ਦਾ ਕਹਿ ਕੇ ਗਈ, 15-20 ਮਿੰਟ ਹੋ ਗਏ ਆ। ਸਵੇਰ ਸਵੇਰ ਦਾ ਟਾਈਮ ਆ, ਕੰਮ ਦਾ ਹੁੰਦਾ ਟਾਈਮ। ਦੱਸੋ, ਮੈਂ ਜਾਣਾ ਨਹੀਂ ਗਾ ਕੰਮ ਤੇ?
ਕੋਈ ਗੱਲ ਨਹੀਂ, 10 ਮਿੰਟ ਹੋਰ ਖੜ ਜਾ, ਐਡੀ ਕਿਹੜੀ ਕਾਹਲੀ ਏ, ਆਂਦੀ ਹੋਣੀ ਐ। ਬੰਦੇ ਨੇ ਕੋਈ ਜ਼ਰੂਰੀ ਗੱਲ ਕਰਨੀ ਏ, ਤਾਂ ਹੀ ਉਹਨੇ ਕਿਹਾ ਵੀ ਬੈਠੋ ਤੇ ਮੈਂ ਆਈ।
ਆਓ ਦੀਦੀ, ਬੈਠੋ।
ਅੱਗੇ ਮੈਂ ਨਾ ਚਾਹੁੰਦੀ ਸੀ ਕਿ ਕਿਰਨ ਨਾ ਲੇਟ ਜਾਇਆ ਕਰੇ ਤੇ ਪਹਿਲਾਂ ਜਲਦੀ ਨਿਕਲ ਜਾਂਦੀ ਸੀ, ਤੇ ਅੱਜ ਮੈਂ ਚਾਹੁੰਦੀ ਸੀ ਫਟਾਫਟ ਘਰੋਂ ਨਿਕਲੇ ਤੇ ਮੈਂ ਤੁਹਾਡੇ ਨਾਲ ਗੱਲ ਕਰਾਂ, ਤੁਹਾਨੂੰ ਵੀ ਵੇਟ ਕਰਨੀ ਪਈ। ਅੱਜ ਮੈਡਮ ਉੱਥੇ ਗੇਟ ਤੇ ਗੱਲਾਂ ਮਾਰਨ ਬਹਿ ਗਈ ਮੇਰੇ ਨਾਲ। ਮੈਂ ਤੁਹਾਨੂੰ ਨਾਲ ਗੱਲ ਦੱਸਦੀ ਹਾਂ।
ਤਾਂ ਹੀ ਤਾਂ ਰਾਧਿਕਾ ਮੈਂ ਸੋਚਦੀ ਪਈ ਆ ਕਿ ਤੂੰ ਜਲਦੀ ਜਲਦੀ ਕਿਰਨ ਦਾ ਡੱਬਾ ਵੀ ਪੈਕ ਕਰਤਾ ਤੇ ਜਲਦੀ ਜਲਦੀ ਉਹਨੂੰ ਭੇਜੀ ਜਾਨੀ ਆ ਵੀ ਜਾ, ਉੱਥੇ ਕੋਈ ਗਾਹਕ ਆ ਜਾਣਾ ਤੇ ਬਿਆਨਾ ਕਰਨਾ। ਉਹ ਕਹਿੰਦੀ ਉੱਥੇ ਕੋਈ ਮੈਨੂੰ ਕੰਮ ਹੀ ਨਹੀਂ ਹੈਗਾ।
ਗੱਲ ਤਾਂ ਦੀਦੀ 3-4 ਦਿਨ ਨਾ ਪੁਰਾਣੀ ਹੈ ਤੇ ਜਿਹੜੀ ਮੈਂ ਤੁਹਾਨੂੰ ਦੱਸਣੀ ਸੀ, ਤੇ ਮੈਂ ਨਾ ਵੇਟ ਕਰਦੀ ਪਈ ਸੀ ਵੀ ਕਿਰਨ ਆਪੇ ਮੰਮੀ ਨਾਲ ਗੱਲ ਕਰ ਲੂਗੀ, ਪਰ ਉਹਨੇ ਗੱਲ ਕੀਤੀ ਨਹੀਂ, ਜਿਹੜੀ ਹੁਣ ਤੱਕ ਆਪਾਂ ਨੂੰ ਪਤਾ ਲੱਗ ਹੀ ਜਾਣੀ ਸੀ। ਤੇ ਮੈਂ ਹੁਣ ਇਹ ਦੱਸਣ ਲੱਗੀ ਆ, ਮੰਮੀ ਤੁਸੀਂ ਨਾਨੀ ਜੀ ਨਾਲ ਗੱਲ ਕਰ ਲਓ ਤੇ ਦੀਦੀ ਤੁਸੀਂ ਆਪਣੇ ਪੇਕੇ ਗੱਲ ਕਰ ਲਓ ਵੀ ਉਹ ਨਾ ਵਿਆਹ ਨੂੰ ਥੋੜਾ ਰਾਜੀ ਹੋ ਗਈ ਆ। ਰਮਨ ਵੀਰੇ, ਜੇ ਤੁਹਾਡੇ ਮਨ 'ਚ ਵੀ ਕੋਈ ਗੱਲ ਹੈਗੀ ਹੈ ਨਾ, ਤੁਸੀਂ ਹੁਣੇ ਹੀ ਬੈਠੇ ਕਲੀਅਰ ਕਰ ਲਓ। ਹੁਣ ਉੱਥੇ ਜਾ ਕੇ ਨਾ ਆਫਿਸ ਤੁਸੀਂ ਨਾ ਉਹਨੂੰ ਕੁਝ ਪੁੱਛਣ ਲੱਗ ਜਿਓ।
ਦੇਖ ਰਾਜੇ, ਵੈਸੇ ਤਾਂ ਮੈਂ ਕੁੜੀ ਨੂੰ ਤੋਰਨ ਦੇ ਹੱਕ 'ਚ ਹੈ ਨਹੀਂਗਾ। ਉਸ ਦਿਨ ਵੀ ਦੀਪੀ ਨੇ ਚੰਗੀ ਤਰ੍ਹਾਂ ਸਮਝਾਇਆ ਤੇ ਮੇਰੇ ਖਾਨੇ ਪਈ ਆ, ਤੇ ਹੁਣ ਤੁਸੀਂ ਵੀ ਕਹਿੰਦੇ ਪਏ ਹੋ। ਬਾਕੀ ਤੁਸੀਂ ਦੇਖ ਲਓ ਤੁਹਾਡੀ ਕਿਵੇਂ ਇੱਛਾ।
ਲੈ ਇੱਛਾ ਕੀ ਆ, ਅਸੀਂ ਉਹਦੇ ਲਈ ਨਾ ਚੰਗਾ ਹੀ ਸੋਚ ਰਹੇ ਹਾਂ, ਕੁਛ ਮਾੜਾ ਨਹੀਂ ਸੋਚ ਰਹੇ। ਕੁੜੀ ਵਧੀਆ ਘਰੇ ਜਾਊਗੀ, ਉਹਦੇ ਅੱਗੇ ਜਾ ਕੇ ਜ਼ਿੰਦਗੀ ਸਵਰ ਜੂਗੀ।
ਆਹੋ, ਜੇ ਕਿਰਨ ਇੱਥੇ ਰਹਿ ਰਹੀ ਆ ਨਾ ਤੇ ਸਾਰਿਆਂ ਨਾਲ ਉਹਦਾ ਕੁਛ ਨਾ ਕੁਛ ਰਿਸ਼ਤਾ ਹੈਗਾ, ਤੇ ਇਸ ਕਰਕੇ ਸਾਰਿਆਂ ਦਾ ਹੱਕ ਬਣਦਾ ਉਹਦੇ ਲਈ ਚੰਗਾ ਸੋਚਣ ਦਾ।
ਦੇਖ ਲਈਓ ਮੁੰਡਾ ਪਰਖ ਕੇ ਵੀ ਮੁੰਡਾ ਠੀਕ ਹੈ ਕਿ ਨਹੀਂ। ਐ ਨਾ ਹੋਵੇ ਵੀ ਉਹ ਕੁੜੀ ਨੂੰ ਦੇਖਣ ਆਣ ਤੇ ਤੁਸੀਂ ਕਹੋ ਵੀ ਮਾਤਾ ਕੁੜੀ ਨੂੰ ਆਪਣੀ ਨੂੰ ਨਾਲ ਹੀ ਤੋਰ ਦੇ।
ਮਾਤਾ, ਮੈਂ ਤਾਂ ਦੀਪੀ ਨੂੰ ਪਹਿਲਾਂ ਹੀ ਕਿਹਾ ਵੀ ਆਪਾਂ ਚੁੰਨੀ ਚੜਾਵਾ ਨਹੀਂ ਕਰਨਾ, ਚਾਹੇ 10 ਬੰਦੇ ਸੱਦੀਏ, ਕਰਨਾ ਠੋਕ ਵਜਾ ਕੇ ਵਿਆਹ ਆਪਾਂ।
ਹੈਗੀ ਤਾਂ ਮੈਂ ਇਸ ਘਰ ਦੀ ਛੋਟੀ ਨੂੰਹ ਆ, ਪਰ ਮੈਂ ਆਪਣੇ ਵੱਲੋਂ ਨਾ ਤੁਹਾਨੂੰ ਦੋਨਾਂ ਨੂੰ ਇੱਕ ਸਲਾਹ ਦੇਣਾ ਚਾਹੂੰਗੀ। ਰਮਨ ਵੀਰੇ ਤੇ ਮੰਮੀ, ਤੁਸੀਂ ਆਪਣੇ ਆਪਣੇ ਬਿਹਾਫ ਤੇ ਨਾ ਇੱਕ ਵਾਰੀ ਕਿਰਨ ਨੂੰ ਬਿਠਾ ਕੇ ਗੱਲ ਕਰ ਲਿਓ। ਐਵੇਂ ਉਹਦੇ ਮਨ 'ਚ ਇਹ ਨਾ ਹੋਵੇ ਵੀ ਮੈਂ ਕਿਤੇ ਇਹਨਾਂ ਦੇ ਬੋਝ ਬਣਦੀ ਪਈ ਆ, ਤਾਂ ਕਰਕੇ ਹੁਣ ਮੇਰੇ ਦੂਜੇ ਵਿਆਹ ਦੀਆਂ ਗੱਲਾਂ ਛੇੜੀ ਜਾਂਦੇ ਪਏ ਨੇ। ਆਪਾਂ ਕਿਰਨ ਨੂੰ ਤਾਂ ਇੰਨੇ ਜੋਗਾ ਕਰਤਾ ਕਿ ਉਹ ਆਪਣੀ ਕੁੜੀਆਂ ਨੂੰ ਨਾ ਸਾਰੀ ਜ਼ਿੰਦਗੀ ਵਧੀਆ ਤਰੀਕੇ ਨਾਲ ਪਾਲ ਸਕਦੀ ਹੈ, ਪਰ ਮੰਮੀ ਇਕੱਲੀ ਜਨਾਨੀ ਸਾਰੀ ਜ਼ਿੰਦਗੀ ਆਸਾਨੀ ਨਾਲ ਨਹੀਂ ਕੱਢ ਸਕਦੀ, ਉਹਨੂੰ ਕੋਈ ਨਾ ਕੋਈ ਤਾਂ ਸਹਾਰਾ ਚਾਹੀਦਾ ਹੈ ਨਾ।
ਗੱਲ ਤਾਂ ਮੰਮੀ ਰਾਧਿਕਾ ਬਿਲਕੁਲ ਸਹੀ ਕਹਿ ਰਹੀ ਆ ਕਿ ਕਿਰਨ ਨੂੰ ਨਾ ਸਹੀ ਪਰ ਬੱਚਿਆਂ ਨੂੰ ਤਾਂ ਪਿਓ ਦੀ ਲੋੜ ਹੈਗੀ ਆ ਨਾ। ਜਿੱਥੇ ਪਿਓ ਨੇ ਖੜ ਜਾਣਾ ਉੱਥੇ ਕਿਸੇ ਨੇ ਨਹੀਂ ਖੜਨਾ।
ਚਲੋ ਠੀਕ ਆ ਮੰਮੀ, ਇੱਦਾਂ ਕਰੋ, ਜੇ ਤੁਹਾਡੇ ਕੋਲ ਕੋਈ ਰਿਸ਼ਤਾ ਹੈਗਾ ਤੇ ਉਹਨਾਂ ਨੂੰ ਬੁਲਾ ਲਓ, ਆਪਾਂ ਪੂਰੀ ਪੁੱਛ ਪੜਤਾਲ ਕਰਕੇ ਇਹਨਾਂ ਰਿਸ਼ਤਾ ਕਰਾਂਗੇ। ਤੇ ਦੀਪੀ, ਜੇ ਤੇਰੇ ਪੇਕਿਆਂ ਦੇ ਕੋਈ ਰਿਸ਼ਤਾ ਹੈਗਾ ਤੇ ਤੂੰ ਵੀ ਬੁਲਾ ਲਾ, ਆਪਾਂ ਚੰਗੀ ਤਰ੍ਹਾਂ ਪੁੱਛ ਪੜਤਾਲ ਕਰਨੀ ਕਰਨੀ। ਤੇ ਨਾਲੇ ਇੱਕ ਗੱਲ ਹੋਰ, ਅਗਲਿਆਂ ਨੂੰ ਕਹਿ ਦਿਓ ਵੀ ਮੈਂ ਦਾਜ ਦੂਜ ਨਹੀਂ ਦੇਣਾਗਾ।
ਓਹੋ, ਮਾੜਾ ਮੋਟਾ ਤਾਂ ਕੁਛ ਬਣਦਾ ਹੀ ਆ, ਕੁੜੀ ਨੂੰ ਖਾਲੀ ਹੱਥ ਥੋੜਾ ਤੋਰਾਂਗੇ, ਲੋਕੀ ਕੀ ਕਹਿਣਗੇ?
ਲੋਕਾਂ ਦੀ ਤੁਸੀਂ ਫਿਕਰ ਨਾ ਕਰੋ, ਮੈਂ ਕੁਛ ਨਾ ਕੁਛ ਸੋਚਿਆ ਹੋਇਆ, ਮੈਂ ਦੇਖਾਂਗਾ ਕੀ ਕਰਨਾ, ਪਰ ਮੈਂ ਦਾਜ ਨਹੀਂ ਦੇਣਾ। ਨਾਲੇ ਗੱਲ ਇਹ ਆ, ਗੁੰਨੂ ਤੇ ਰਹਿਮਤ ਦੇ ਨਾਮ 5-5 ਲੱਖ ਦੀਆਂ ਐਫਡੀਆਂ, ਉਹ ਵੀ ਤਾਂ ਉਹਨਾਂ ਦੇ ਕੰਮ ਆਉਣੀਆਂ।
ਮੈਨੂੰ ਤਾਂ ਇੰਨਾ ਪਤਾ ਵੀ ਜਿਹੜਾ ਵੀ ਇਨਸਾਨ ਨਾ ਆਪਣੀ ਕਿਰਨ ਨੂੰ ਤੇ ਉਹਦੀਆਂ ਧੀਆਂ ਨੂੰ ਸਾਂਭੂਗਾ ਨਾ ਤੇ ਉਹਨਾਂ ਦੀ ਪੂਰੇ ਤਰੀਕੇ ਨਾਲ ਇੱਜ਼ਤ ਕਰੇਗਾ, ਰੱਬ ਵੀ ਨਾ ਉਹਨੂੰ ਹੱਥਾਂ ਤੇ ਚੱਕ ਕੇ ਰੱਖੂਗਾ।
ਗੱਲ ਤਾਂ ਤੇਰੀ ਸਹੀ ਆ ਰਾਧਿਕਾ, ਵਿਆਹ ਕਰਾ ਕੇ ਇੱਕ ਨੂੰ ਜਾ ਕੇ ਸਾਂਭਣਾ ਬੜਾ ਔਖਾ, ਉਹ ਤਾਂ ਜਿਗਰੇ ਵਾਲਾ ਹੀ ਹੋਊਗਾ ਜਿਹੜਾ ਤਿੰਨਾਂ ਨੂੰ ਸਾਂਭੂਗਾ।
ਮੰਮੀ, ਦੁਨੀਆ ਚੰਦਰੀ ਦਾ ਵੀ ਨਾ ਔਖਾ ਹੀ ਆ, ਨਾ ਤਾਂ ਦੋ ਪੁੱਤ ਵਾਲੇ ਨੂੰ ਜੀਣ ਦਿੰਦੀ ਆ ਤੇ ਨਾ ਦੋ ਧੀਆਂ ਵਾਲੇ ਨੂੰ। ਜੇ ਇੱਕ ਇੱਕ ਹੋਵੇ ਤਾਂ ਐਦਾਂ ਝਾਕਦੇ ਨੇ ਕਿ ਅਗਲਾ ਕਦੋਂ ਹੋਊਗਾ।
ਵੈਸੇ ਦੀਦੀ, ਆਪਾਂ ਨਾ ਕਿਸਮਤ ਵਾਲੀਆਂ ਜਿਹੜੀ ਆਪਾਂ ਨੂੰ ਸੱਸ ਦੇ ਰੂਪ 'ਚ ਮਾਂ ਮਿਲੀ ਹੈ, ਜਿਨ੍ਹਾਂ ਨੇ ਅੱਜ ਤੱਕ ਆਪਾਂ ਨੂੰ ਕਿਹਾ ਹੀ ਨਹੀਂ ਵੀ ਹਾਂ ਤੇਰੇ ਮੁੰਡਾ ਕਿਉਂ ਆ, ਭਾਈ ਤੇਰੇ ਕੁੜੀ ਕਿਉਂ ਆ।
ਸੱਸਾਂ ਵਿਚਾਰੀਆਂ ਦਾ ਵੀ ਕੀ ਕਸੂਰ ਹੈ? ਜੋ ਪੁਰਾਣੇ ਟਾਈਮ ਦਾ ਦੇਖਦੀਆਂ ਆਈਆਂ ਨਾ, ਉਹੀ ਉਹ ਆਪਣੀਆਂ ਨੂੰਹਾਂ ਨਾਲ ਕਰਦੀਆਂ ਨੇ। ਤੇ ਧੰਨਵਾਦ ਹੋਵੇ ਇਸ ਮੁੰਡੇ ਦਾ ਜਿਹੜਾ ਕਦੇ ਨਿਆਣਿਆਂ 'ਚ ਫਰਕ ਹੀ ਨਹੀਂ ਕਰਦਾ। ਜਦੋਂ ਆਹੀ ਮੁੰਡਾ ਆਪਣੇ ਭਰਾ ਤੇ ਆਪਣੇ ਬੱਚਿਆਂ 'ਚ ਫਰਕ ਨਹੀਂ ਕਰਦਾ, ਤਾਂ ਫਿਰ ਮੈਂ ਕੌਣ ਹੁੰਨੀ ਆ ਆਪਣੇ ਮੁੰਡੇ ਦੇ ਬੱਚਿਆਂ 'ਚ ਫਰਕ ਕਰਨ ਵਾਲੀ? ਮੈਨੂੰ ਮੁੰਡਾ ਵੀ ਚਾਹੀਦਾ ਸੀ ਤੇ ਕੁੜੀ ਵੀ ਚਾਹੀਦੀ ਸੀਗੀ। ਮੁੰਡਾ ਤੂੰ ਦੇ ਦਿੱਤਾ, ਕੁੜੀ ਇਹਨੇ ਦੇ ਦਿੱਤੀ, ਫਿਰ ਹੋਰ ਮੈਨੂੰ ਕੀ ਚਾਹੀਦਾ?
ਚਲੋ ਮੰਮੀ, ਜੇ ਐਦਾਂ ਹੀ ਪਰਿਵਾਰਾਂ ਦੇ ਵਿੱਚ ਪਿਆਰ ਬਣਿਆ ਰਵੇ ਨਾ, ਨਾ ਤਾਂ ਦੋਨੇ ਭਰਾਵਾਂ 'ਚ ਫਰਕ ਪਵੇ ਤੇ ਨਾ ਦੋਨੇ ਨੂੰਹਾਂ ਫਰਕ ਕਰਨ।
ਚਲੋ ਕੁੜੀਓ, ਤੁਸੀਂ ਨਾ ਆਪਣਾ ਕੰਮ ਕੁੰਮ ਕਰ ਲਓ ਚੱਲ ਕੇ, ਤੇ ਤੂੰ ਵੀ ਆਪਣਾ ਟਾਈਮ ਤੇ ਨਾ ਆਫਿਸ ਚਲ ਜਾ। ਕਿਰਨ ਆਂਦੀ ਹੈ ਨਾ ਤੇ ਉਹਦੇ ਨਾਲ ਗੱਲ ਕਰਦੇ ਆ। ਐਵੇਂ ਕੋਈ ਆ ਕੇ ਕਿਰਨ ਨੂੰ ਦੇਖਣ ਆ ਜੇ ਤੇ ਉਹ ਫਿਰ ਖਾਲੀ ਜਾਵੇ ਤੇ ਏਦਾਂ ਚੰਗਾ ਨਹੀਂ ਲੱਗਦਾ।
ਜੀ ਹੁਣ ਤੁਸੀਂ ਇੱਥੇ ਬਾਈਕ ਕਿਉਂ ਰੋਕ ਲਈ?
ਉਸ ਮਾਲਕ ਕੋਲ ਮੈਂ ਤਾਂ ਆਇਆ, ਮੈਂ ਅੱਜ ਤੱਕ ਤਾਂ ਕਿਸੇ ਦਾ ਮਾੜਾ ਕੀਤਾ ਹੀ ਨਹੀਂ, ਤੇ ਮੇਰੇ ਨਾਲ ਕਿਉਂ ਹੋ ਰਿਹਾ?
ਵੈਸੇ ਤਾਂ ਤੁਸੀਂ ਬਹੁਤ ਅਣਖੀ ਹੋ, ਪਰ ਅੱਜ ਜਿੱਥੇ ਅਣਖ ਦਿਖਾਉਣੀ ਸੀ ਉੱਥੇ ਤੁਸੀਂ ਢਿੱਲੇ ਪੈ ਗਏ, ਉਹ ਕਿਉਂ?
ਉਹ ਮਾਂ ਨੂੰ ਅਣਖ ਕਾਹਦੀ ਦਿਖਾਵਾਂ ਜਿਹਨੇ ਮੈਨੂੰ ਦੁਨੀਆ ਦੇਖਣ ਲਾਇਆ।
ਪਰ ਫਿਰ ਵੀ ਮੈਨੂੰ ਐਂ ਲੱਗਦਾ ਕਿ ਇੱਥੇ ਆਪਣੀ ਗਲਤੀ ਨਹੀਂ ਸੀ ਤੇ ਆਪਾਂ ਨੂੰ ਨਜਾਇਜ਼ ਹੀ ਸਜ਼ਾ ਮਿਲੀ ਹੈ।
ਜਿਹਦੇ ਮੈਂ ਦਰ ਤੇ ਆਇਆ ਨਾ ਲਵ, ਉਹ ਹਿਸਾਬ ਬਰਾਬਰ ਕਰਦਾ। ਤੂੰ ਮੰਨ ਜਾਂ ਨਾ ਮੰਨ, ਮਿਲੀ ਤਾਂ ਸਾਨੂੰ ਕਰਮਾਂ ਦੀ ਸਜ਼ਾ ਹੀ ਆ।
ਨਾ ਨਾ, ਇਹਦੇ 'ਚ ਨਾ ਤੁਹਾਡੀ ਵੀ ਕੋਈ ਗਲਤੀ ਨਹੀਂ ਆ। ਜੇ ਅੱਜ ਤੁਹਾਨੂੰ ਸਜ਼ਾ ਮਿਲੀ ਹੈ ਨਾ, ਉਹ ਵੀ ਮੇਰੇ ਕਰਮਾਂ ਦੀ ਮਿਲੀ ਹੈ।
ਆਹੋ ਲਵਪ੍ਰੀਤ, ਜਦੋਂ ਤੂੰ ਘਰ ਚੋਂ ਪੈਰ ਪੱਟਿਆ ਸੀ ਨਾ, ਉਦੋਂ ਮੂੰਹ ਤੇਰਾ ਰੌਣਕਾ ਹੋ ਗਿਆ ਸੀਗਾ। ਯਾਦਗਾਰ ਉਸ ਟਾਈਮ ਕਿਰਨ ਤੇ ਕਿਰਨ ਦੀਆਂ ਕੁੜੀਆਂ ਨੂੰ ਤੂੰ ਕੱਢਿਆ ਸੀ, ਉਦੋਂ ਵੀ ਤੂੰ ਹੱਸਦੀ ਪਈ ਸੀ। ਮਾੜੇ ਕਰਮ ਕਿਤੇ ਤਾਂ ਕਿਤੇ ਅੱਗੇ ਆ ਹੀ ਜਾਂਦੇ ਆ। ਲਵਪ੍ਰੀਤ ਕੌਰੇ, ਇਹ ਦੁਨੀਆ ਗੋਲ ਆ।
ਪਰ ਤੁਸੀਂ ਤੇ ਏਕਮ ਵੀ ਤੇ ਘਰ ਰਹਿ ਸਕਦੇ ਸੀ ਨਾ, ਤੇ ਮੈਂ ਇਕੱਲੀ ਆ ਜਾਂਦੀ। ਮੇਰੇ ਕਰਮਾਂ ਦੀ ਸਜ਼ਾ ਮੈਂ ਆਪੇ ਭੁਗਤ ਲੈਂਦੀ, ਤੁਸੀਂ ਕਿਉਂ ਹੰਢਾਉਂਦੇ ਪਏ ਹੋ?
ਤੈਨੂੰ ਮੈਂ ਭਜਾ ਕੇ ਨਹੀਂ ਲਿਆ, ਵਿਆਹ ਕੇ ਲਿਆ। ਗੁਰਦੁਆਰਾ ਸਾਹਿਬ ਚਾਰ ਲਾਵਾਂ ਲੈਤੀਆਂ ਵਾ। ਮੈਂ ਤੈਨੂੰ ਇਕੱਲੀ ਨੂੰ ਕਿੱਦਾਂ ਛੱਡ ਜਾਂਦਾ?
ਉਦੋਂ ਤੈਨੂੰ ਮੈਂ ਕਹਿੰਦਾ ਸੀ, ਲਵ ਨਾ ਕੰਮ ਕਰ, ਇਹ ਨਾ ਕੰਮ ਕਰ, ਤੂੰ ਟਲਦੀ ਸੀ। ਹੁਣ ਆ ਗਈ ਨਾ ਅੱਗੇ ਆਪਣੇ।
ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਜਦੋਂ ਮੈਂ ਗਲਤੀਆਂ ਕਰਦੀ ਸੀ ਉਦੋਂ ਤਾਂ ਉਸ ਘਰ 'ਚ ਮੇਰੀ ਇੱਜ਼ਤ ਸੀ, ਤੇ ਜਦੋਂ ਮੈਂ ਸੁਧਰ ਗਈ ਉਦੋਂ ਇਹਨਾਂ ਨੇ ਮੈਨੂੰ ਲਾਹ ਕੇ ਪਰੇ ਸੁੱਟ ਦਿੱਤਾ।
ਤੂੰ ਭਾਗਾਂ ਵਾਲੀ ਆ, ਤੈਨੂੰ ਕਰਮਾਂ ਦੀ ਸਜ਼ਾ ਨਾ ਜਦੀ ਮਿਲ ਗਈ, ਨਹੀਂ ਤਾਂ ਲੋਕਾਂ ਨੂੰ ਸਜ਼ਾ ਨਾ ਜ਼ਿਆਦਾਤਰ ਲਾਸਟ ਤੇ ਮਿਲਦੀ ਆ। ਗਾਂਹ ਗਾਂਹ ਨਾ ਮੁੰਡਾ ਵੱਡਾ ਹੋਣ ਡਿਆ, ਇਹਨੂੰ ਹੁਣ ਚੰਗੇ ਕੰਮ ਸਿਖਾਈ।
ਉਹ ਤਾਂ ਠੀਕ ਆ, ਪਰ ਹੁਣ ਮੈਨੂੰ ਇਹ ਦੱਸੋ ਕਿ ਆਪਾਂ ਜਾਣਾ ਕਿੱਥੇ ਆ ਤੇ ਰਹਿਣਾ ਕਿੱਥੇ ਆ?
ਕਿੱਥੇ ਜਾਣਾ ਕਿੱਥੇ ਨਹੀਂ ਜਾਣਾ ਉਹ ਬਾਅਦ ਦੀ ਗੱਲ ਆ। ਇੱਕ ਵਾਰੀ ਨਾ ਅੱਖਾਂ ਮੀਚ ਕੇ ਕਿਰਨ ਭਾਬੀ ਬਾਰੇ ਸੋਚ। ਇਦਾਂ ਹੀ ਕਿਰਨ ਭਾਬੀ ਨੂੰ ਬੈਗ ਚਕਾ ਕੇ ਘਰੋਂ ਕੱਢਿਆ ਸੀ, ਉਦੋਂ ਕਿਰਨ ਭਾਬੀ ਦੇ ਦਿਲ ਤੇ ਕੀ ਬੀਤੀ ਹੋਊਗੀ। ਤੇਰੇ ਨਾਲ ਤੇ ਮੈਂ ਹੈਗਾ, ਕਿਰਨ ਭਾਬੀ ਨਾਲ ਕਿਹੜਾ ਕੋਈ ਸੀਗਾ, ਉਹ ਤਾਂ ਕੱਲੀ ਕੁੜੀ ਸੀ, ਉਹ ਕਿੱਥੇ ਜਾਂਦੀ?
ਚਲੋ ਹੁਣ ਬੱਸ ਵੀ ਕਰੋ। ਜਦੋਂ ਮੈਨੂੰ ਬੈਗ ਚੁਕਾ ਕੇ ਘਰੋਂ ਬਾਹਰ ਕੱਢਿਆ ਗਿਆ ਨਾ, ਇਹ ਸਾਰੀਆਂ ਗੱਲਾਂ ਮੇਰੇ ਅੱਖਾਂ ਮੂਹਰੇ ਆ ਗਈਆਂ ਸੀ। ਆਪਣੇ ਕੋਲ ਤਾਂ ਫੇਰ ਬਾਈਕ ਹੈਗੀ ਆ, ਉਹਦੇ ਕੋਲ ਵਿਚਾਰੀ ਕੋਲ ਤੇ ਨਾ ਕੋਈ ਫੋਨ ਨਾ ਕੋਈ ਵਾਹਨ, ਇੱਥੇ ਤੱਕ ਕਿ ਉਹਦੇ ਕੋਲ ਤੇ ਪੈਸੇ ਵੀ ਨਹੀਂ ਸੀ। ਹੁਣ ਜ਼ਿੰਦਗੀ ਮੈਨੂੰ ਜਿੱਥੇ ਲੈ ਕੇ ਜਾਊਗੀ ਮੈਂ ਉੱਥੇ ਜਾਊਂਗੀ, ਪਰ ਤੁਹਾਡੇ ਨਾਲ ਨਾ ਮੇਰਾ ਇੱਕ ਵਾਅਦਾ ਹੈ ਕਿ ਮੈਂ ਕਿਰਨ ਨੂੰ ਜ਼ਰੂਰ ਮਿਲ ਕੇ ਆਊਂਗੀ।
ਚੱਲ ਆ ਲਵਪ੍ਰੀਤ, ਮੱਥਾ ਟੇਕੀਏ, ਫਿਰ ਅੱਗੇ ਦੀ ਦੇਖਦੇ ਆਂ। ਦੇਖ ਲੈ ਲਵਪ੍ਰੀਤ, ਮਾੜੇ ਬੰਦੇ ਵਾਸਤੇ ਨਾ ਉਹਦੇ ਵੀ ਦਰਬਾਰ ਬੰਦ ਨੇ। ਚੱਲ ਆ।